ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਿਊ ਵਲੌਗ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਪ੍ਰੋਟੀਨ ਨਾਲ ਭਰਪੂਰ ਡੋਸਾ, ਉਹਨੂੰ ਵੀ ਕਹਿ ਸਕਦੇ ਆ ਤੇ ਆਪਾਂ ਉਹਨੂੰ ਪੂੜਾ ਵੀ ਕਹਿ ਸਕਦੇ ਆ। ਤੇ ਆਓ ਆਪਾਂ ਦੇਖੀਏ ਕੀ ਕੀ ਉਹਦੇ ਵਿੱਚ ਸਮਾਨ ਪਊਗਾ। ਆਜੋ। ਦੇਖੋ, ਹੁਣ ਅਸੀਂ ਇੱਕ ਕੱਪ ਉਹਦੇ ਵਿੱਚ ਪਾਵਾਂਗੇ ਪੋਹਾ, ਠੀਕ ਹੈ ਜੀ। ਇੱਕ ਕੱਪ ਆਪਾਂ ਪਾਵਾਂਗੇ ਪਤਾਸ, ਫੁੱਲ ਪਤਾਸੇ, ਜਿਹਦੇ ਵਿੱਚ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ। ਤੇ ਇੱਕ ਕੱਪ ਆਪਾਂ ਪਾਵਾਂਗੇ ਸੂਜੀ, ਇਹ ਆਪਾਂ ਪਾਣੀ ਪਾਣਾ ਉਹਦੇ ਵਿੱਚ ਉਹਨੂੰ ਘੋਲਣ ਵਾਸਤੇ, ਠੀਕ ਹੈ ਜੀ। ਤੇ ਇੱਕ ਕੌਲੀ ਆਪਾਂ ਪਾਵਾਂਗੇ ਉਹਦੇ ਵਿੱਚ ਦਹੀਂ। ਸਬਜ਼ੀਆਂ ਤੁਹਾਡੀ ਆਪਣੀ ਮਰਜ਼ੀ, ਅਗਰ ਤੁਸੀਂ ਪਾਣੀਆਂ ਤਾਂ ਪਾ ਸਕਦੇ ਹੋ, ਨਹੀਂ ਪਾਣੀਆਂ ਤਾਂ ਤੁਸੀਂ ਨਾ ਪਾਓ। ਤੇ ਇੱਕ ਆਪਾਂ ਪਾਵਾਂਗੇ ਉਹਦੇ ਵਿੱਚ ਨਮਕ ਸਵਾਦ ਅਨੁਸਾਰ, ਠੀਕ ਹੈ ਜੀ। ਬਾਕੀ ਇਹ ਜਿਹੜੀ ਆਪਾਂ ਮਤਲਬ ਇਹ ਚੀਜ਼ ਆਪਾਂ ਬਣਾਉਣ ਲੱਗੇ ਆ ਨਾ, ਇਹ ਛੋਟੇ ਛੇ ਮਹੀਨੇ ਦੇ ਬੱਚੇ ਤੋਂ ਲੈ ਕੇ ਸੌ ਸਾਲ ਦੇ ਬਜ਼ੁਰਗ ਤੱਕ ਇਹ ਬੰਦਾ ਖਾ ਸਕਦਾ, ਕਿਉਂਕਿ ਇਹ ਬਹੁਤ ਜ਼ਿਆਦਾ ਸੌਫਟ ਬਣਦੀ ਹੈ ਤੇ ਪੂਰੀ ਕੈਲਸ਼ੀਅਮ ਨਾਲ ਭਰਪੂਰ ਹੈ ਇਹ ਚੀਜ਼। ਦੇਖੋ ਜੀ, ਜਿਹੜਾ ਸਾਡਾ ਉਹ ਸਾਰਾ ਮਿਸ਼ਰਣ ਸੀ ਨਾ, ਅਸੀਂ ਇਹਦੇ ਵਿੱਚ ਬਾਉਲ ਦੇ ਵਿੱਚ ਪਾ ਲਿਆ ਸੀਗਾ। ਦਹੀਂ, ਪੋਹਾ ਤੇ ਫੁੱਲ ਪਤਾਸੇ ਸਾਰਾ ਕੁਝ ਇਹਦੇ ਵਿੱਚ ਮਿਕਸ ਕੀਤਾ ਹੋਇਆ। ਤੇ ਹੁਣ ਆਪਾਂ ਇਹਨੂੰ ਨਾ ਵੀਹ ਮਿੰਟ ਲਈ ਰੈਸਟ ਦਵਾਤੀ ਸੀ। ਇਹ ਵੀਹ ਮਿੰਟ ਇਹਨੂੰ ਹੋ ਚੁੱਕੇ ਨੇ ਪਏ ਨੂੰ ਤੇ ਇਹ ਚੰਗੀ ਤਰ੍ਹਾਂ ਇਹਦੇ ਵਿੱਚ ਐਬਜ਼ੌਰਬ ਹੋ ਚੁੱਕਿਆ ਸੂਜੀ, ਪੋਹਾ ਤੇ ਫੁੱਲ ਪਤਾਸੇ। ਇਹ ਜਿਹੜਾ ਮਿਸ਼ਰਣ ਹੈ, ਜਿਹੜਾ ਇਹਦੀ ਤੋਂ ਬਣੂਗੀ, ਜਿਹੜੇ ਤੋਂ ਬਣਨਗੇ ਪੂੜੇ, ਉਹ ਤੁਸੀਂ ਛੇ ਮਹੀਨੇ ਦੇ ਬੱਚੇ ਤੋਂ ਲੈ ਕੇ ਸੌ ਸਾਲ ਦੇ ਬਜ਼ੁਰਗ ਤੱਕ ਉਹਨਾਂ ਨੂੰ ਖਵਾ ਸਕਦੇ ਹੋ, ਕਿਉਂਕਿ ਇਹ ਬਹੁਤ ਜ਼ਿਆਦਾ ਸੌਫਟ ਬਣਦੇ ਤੇ ਹੈਲਦੀ ਬਹੁਤ ਜ਼ਿਆਦਾ ਹੁੰਦੇ ਨੇ। ਹੁਣ ਆਪਾਂ ਜਿਹੜਾ ਆਹ ਵਾਲਾ ਮਿਸ਼ਰਣ ਸੀ, ਆਪਾਂ ਇਹਨੂੰ ਨਾ ਮਿਕਸੀ ਦੇ ਜਾਰ ਦੇ ਵਿੱਚ ਪਾ ਲਾਂਗੇ। ਇਹਨੂੰ ਆਪਾਂ ਬਿਲਕੁਲ ਬਰੀਕ ਪੇਸਟ ਬਣਾ ਲੈਣਾ, ਸਮੂਥ ਪੇਸਟ। ਦੇਖੋ ਜੀ, ਜਿਹੜਾ ਆਪਣਾ ਬੈਟਰ ਹੈ ਉਹ ਆਪਾਂ ਬੀਟ ਕਰ ਲਿਆ, ਠੀਕ ਹੈ ਜੀ। ਇਹ ਚੰਗੀ ਤਰ੍ਹਾਂ ਸਮੂਥ ਹੋ ਚੁੱਕਿਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਹੁਣ ਨਮਕ। ਨਮਕ ਆਪਣੇ ਟੇਸਟ ਦੇ ਅਕੋਰਡਿੰਗ ਪਾਣਾ। ਬਾਕੀ ਤੁਸੀਂ ਮਿਰਚ ਵੀ ਪਾ ਸਕਦੇ ਹੋ, ਜਿਹੜੇ ਵੀ ਤੁਸੀਂ ਇਹ ਚ ਮਸਾਲੇ ਪਾਣੇ ਆ ਹੋਰ ਵੀ ਤੁਸੀਂ ਪਾ ਸਕਦੇ ਹੋ, ਉਹ ਤੁਹਾਡੇ ਟੇਸਟ ਦੇ ਅਕੋਰਡਿੰਗ ਹੈ। ਜਿਵੇਂ ਮੈਂ ਇਹਦੇ ਵਿੱਚ ਹਰੀ ਮਿਰਚ ਕੱਟੀ ਹੈ, ਸ਼ਿਮਲਾ ਮਿਰਚ ਕੱਟੀ ਹੈ ਤੇ ਟਮਾਟਰ ਕੱਟੇ ਆ, ਇਹ ਵੀ ਵਿੱਚ ਇਹਦੇ ਐਡ ਕਰਾਂਗੇ। ਬਾਕੀ ਇਹ ਤੁਹਾਡੀ ਮਰਜ਼ੀ ਹੈ, ਜਿਵੇਂ ਤੁਸੀਂ ਛੋਟੇ ਬੱਚੇ ਨੂੰ ਦੇਣਾ, ਉਹ ਤਾਂ ਦੇਖੋ ਇਹ ਖਾ ਨਹੀਂ ਸਕੂਗਾ, ਠੀਕ ਹੈ ਜੀ, ਉਹਨੂੰ ਤੁਸੀਂ ਪਲੇਨ ਵੀ ਬਣਾ ਕੇ ਦੇ ਸਕਦੇ ਹੋ। ਤੇ ਤੁਸੀਂ ਜੇ ਆਪ ਖਾਣਾ ਜਾਂ ਫਿਰ ਜਿਹੜੇ ਡਾਈਟ ਵਗੈਰਾ ਕਰਦੇ ਨੇ ਉਹਨਾਂ ਵਾਸਤੇ ਵੀ ਇਹ ਚੀਜ਼ ਬਹੁਤ ਜ਼ਿਆਦਾ ਵਧੀਆ ਏ। ਉਹ ਵੀ ਇਹ ਜੋੜਾਂ ਦੇ ਵਿੱਚ ਦਰਦ ਰਹਿੰਦਾ ਜਿਨ੍ਹਾਂ ਦੇ, ਉਹਨਾਂ ਵਾਸਤੇ ਵੀ ਇਹ ਬਹੁਤ ਜ਼ਿਆਦਾ ਵਧੀਆ। ਇੱਕ ਤਾਂ ਹਾਜ਼ਮੇਦਾਰ ਹੁੰਦਾ ਇਹ, ਤੇ ਦੂਸਰੀ ਗੱਲ ਹੈ ਕਿ ਇਹ ਮਤਲਬ ਵੀ ਕੈਲਸ਼ੀਅਮ ਨਾਲ ਭਰਪੂਰ ਹੈ। ਸਭ ਤੋਂ ਵਧੀਆ ਤਾਂ ਗੱਲ ਇਹ ਹੈ ਇਹਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਘੀ, ਤਾਂ ਕਿ ਇਹ ਥੱਲੇ ਨਾ ਲੱਗੇ। ਵੈਸੇ ਤਾਂ ਮੇਰਾ ਪੈਨ ਇਹ ਜਿਹੜਾ ਨਾਨ ਸਟਿਕੀ ਹੈ, ਨਹੀਂ ਲੱਗਦਾ ਇਹਦੇ ਵਿੱਚ ਥੱਲੇ, ਪਰ ਫਿਰ ਵੀ ਆਪਾਂ ਇਹਦੇ ਵਿੱਚ ਘੀ ਲਗਾ ਲਿਆ। ਮੈਂ ਦੇਸੀ ਘੀ ਲਗਾਇਆ, ਬਾਕੀ ਤੁਹਾਡੀ ਮਰਜ਼ੀ ਹੈ, ਤੁਸੀਂ ਤੇਲ ਵੀ ਲਗਾ ਸਕਦੇ ਹੋ, ਰਿਫਾਈਨਡ ਵੀ ਲਗਾ ਸਕਦੇ ਹੋ। ਹੁਣ ਆਪਾਂ ਇਹ ਬੈਟਰ ਨੂੰ ਇਹਦੇ ਵਿੱਚ ਪਾਵਾਂਗੇ।
ਇਹਨੂੰ ਐਵੇਂ ਕੜਛੀ ਦੀ ਸਹਾਇਤਾ ਦੇ ਨਾਲ ਹੌਲੀ ਹੌਲੀ ਹਿਲਾ ਕੇ ਇਹਨੂੰ ਫੈਲਾ ਦੇਣਾ ਤੁਸੀਂ, ਠੀਕ ਹੈ ਜੀ। ਜਿੰਨਾ ਕੁ ਵੀ ਪਤਲਾ ਬਣਦਾ ਉਨਾ ਕੁ ਬਣਾ ਲਓ। ਦੇਖੋ ਜੀ, ਸਾਡੀ ਇੱਕ ਸਾਈਡ ਪੱਕ ਚੁੱਕੀ ਹੈ। ਹੁਣ ਅਸੀਂ ਤੁਹਾਨੂੰ ਇਹਦੀ ਸਾਈਡ ਬਦਲ ਕੇ ਦਿਖਾਉਨੇ ਆ। ਇਹਦੀ ਸਾਈਡ ਹੌਲੀ ਹੌਲੀ ਬਦਲਣੀ ਹੈ। ਦੇਖੋ ਜੀ, ਹੁਣ ਸਾਡਾ ਇਹ ਪੂੜਾ ਬਣ ਚੁੱਕਿਆ। ਇਹਨੂੰ ਤੁਸੀਂ ਅਸੀਂ ਐਵੇਂ ਸੌਸ ਦੇ ਨਾਲ ਇਹਨੂੰ ਸਰਵ ਕਰਨ ਲੱਗੇ ਹਾਂ, ਟਮਾਟਰ ਸੌਸ ਤੇ ਸੈਜ਼ਵਾਨ ਸੌਸ ਦੇ ਨਾਲ। ਬਾਕੀ ਤੁਹਾਡੀ ਮਰਜ਼ੀ ਹੈ, ਤੁਸੀਂ ਇਹਨੂੰ ਸਬਜ਼ੀ ਨਾਲ ਵੀ ਖਾ ਸਕਦੇ ਹੋ, ਦਹੀਂ ਨਾਲ ਵੀ ਖਾ ਸਕਦੇ ਹੋ, ਕਿਸੇ ਸੌਸ ਨਾਲ ਵੀ ਖਾ ਸਕਦੇ ਹੋ। ਓਕੇ ਜੀ, ਕਰੋ ਇੰਜੋਏ। ਤੁਸੀਂ ਵੀ ਇਹ ਚੀਜ਼ ਬਣਾ ਕੇ ਜ਼ਰੂਰ ਦੇਖਿਓ। ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਓਕੇ ਜੀ, ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।